ਇਸ ਤੋਂ ਬਿਨਾ ਮਨੁੱਖ ਸਾਵਧਾਨ ਤੇ ਸੁਚੇਤ ਨਹੀਂ ਹੋ ਸਕਦਾ ਮੈਂ ਵਾਹਿਗੁਰੂ ਵਾਹਿਗੁਰੂ ਦਾ ਜਪ ਜਪਾਂ ਫਿਰ ਮੈਂ ਸੰਗਤ ਜਿ ਬੈਠਾਂ ਕਥਾ ਕੀਰਤਨ ਸੁਣਾ ਮੈਂ ਸਾਵਧਾਨ ਨਹੀਂ ਹੋ ਸਕਦਾ ਜਿਤਨੇ ਚਿਰ ਤੱਕ ਮੈਨੂੰ ਖਤਰੇ ਦਾ ਬੋਧ ਨਾ ਹੋਵੇ ਨਹੀਂ ਹੋ ਸਕਦਾ ਕਿਤਨੇ ਉਪਦੇਸ਼ਕ ਕਿਤਨੇ ਕਥਾਵਾਚਕ ਕਿਤਨੇ ਗੁਣੀ ਜਨ ਕਹਿੰਦੇ ਨੇ ਸਾਵਧਾਨ ਹੋ ਮੰਨੇ ਕਾਗਰ ਕਰੋ ਇਹਦੇ ਦੋ ਤਿੰਨ ਨੁਕਤੇ ਮੈਂ ਤੁਹਾਡੇ ਸਾਹਮਣੇ ਰੱਖਾਂ ਪਹਿਲਾ ਪਰਵਲ ਨੁਕਤਾ ਕਹਿੰਦੇ ਨੇ ਕੰਮ ਉਹੀ ਸਹੀ ਢੰਗ ਨਾਲ ਸਿਰੇ ਚੜ੍ਹ ਸਕਦਾ ਜਿਹਦੇ ਵਿੱਚ ਮਨੁੱਖ ਸਾਵਧਾਨ ਹੋਵੇ ਸੁਚੇਤ ਹੋਵੇ ਜਿੰਨਾ ਅਚੇਤ ਹੋਵੇਗਾ ਕੰਮ ਵਿਗੜੇਗਾ ਜਿੰਨਾ ਅਚੇਤ ਹੋਵੇਗਾ ਭੁੱਲ ਜਾਏਗਾ ਅਚੇਤ ਮਨੁੱਖ ਤੇ ਸ਼ਾਇਦ ਆਪਣੇ ਘਰ ਤੱਕ ਵੀ ਨਾ ਪਹੁੰਚੇ ਬਹੁਤ ਹੀ ਤੀਖਣ ਵਿਚਾਰਾਂ ਦੇ ਵੇਗ ਦੇ ਵਿੱਚ ਉਲਝਿਆ ਹੋਇਆ ਮਨੁੱਖ ਹੈ ਜਾ ਰਿਹਾ ਹੈ ਘਰ ਪਰ ਅਚੇਤ ਹੈ ਤੇ ਵਿਚਾਰਾਂ ਚ ਉਲਝਿਆ ਹੋਇਆ ਹੈ ਘਰ ਦੇ ਬੂਏ ਦੇ ਕੋਲੋਂ ਲੰਘ ਗਿਆ ਹੈ ਘਰ ਦਾ ਦਰਵਾਜ਼ਾ ਨਹੀਂ ਦਿਖਾਈ ਦਿੱਤਾ ਜਿਸ ਦਰਵਾਜ਼ੇ ਚ ਰੋਜ਼ ਜਾਂਦਾ ਹੈ ਰੋਜ਼ ਆਉਂਦਾ ਹੈ ਨਹੀਂ ਦਿਖਾਈ ਦਿੱਤਾ ਅੱਖਾਂ ਵੀ ਖੁੱਲੀਆਂ ਨੇ ਫਿਰ ਕੀ ਗੱਲ ਹੈ ਅਚੇਤ ਚੱਲ ਰਿਹਾ ਹੈ ਬੜੀ ਤੀਬਰ ਗਤੀ ਇਸ ਦੇ ਅੰਦਰ ਪੁਰਨਿਆਂ ਦੀ ਚੱਲ ਰਹੀ ਹੈ 150 ਫੁੱਟ ਜਦ ਅੱਗੇ ਗਿਆ ਹਲਕਾ ਜਿਹਾ ਸਾਵਧਾਨ ਹੋਇਆ ਥੋੜਾ ਜਿਹਾ ਤਾਂ ਖਿਆਲ ਆਇਆ ਘਰ ਦਾ ਬੂਹਾ ਤੇ ਮੈਂ ਪਿੱਛੇ ਛੋੜ ਆਇਆ ਤੇ ਜਰਾ ਹੋਰ ਸਾਵਧਾਨੀ ਨਾਲ ਦੇਖਦਾ ਕਹਿੰਦਾ ਲੈ ਘਰ ਦਾ ਦਰਵਾਜ਼ਾ ਤੇ ਉਹ ਹੈ ਮਨੁੱਖ ਸਾਵਧਾਨ ਨਾ ਨਾਵੇ ਤੇ ਜ਼ਮੀਨ ਦੇ ਤੇ ਜਿਹੜਾ ਬਣਿਆ ਹੋਇਆ ਘਰ ਹੈ ਇਹਦਾ ਦਰਵਾਜ਼ਾ ਵੀ ਨਹੀਂ ਦਿਖਾਈ ਦਿੰਦਾ ਪਰਮਾਤਮਾ ਦਾ ਦਰ ਉਦੋਂ ਦਿਖਾਈ ਦਿੰਦਾ ਜਦ ਮਨੁੱਖ ਪੂਰਾ ਸਾਵਧਾਨ ਹੋਵੇ। ਹੋ ਜਣੇ। ਪੂਰੇ ਦਾ ਪੂਰਾ ਸਾਵਧਾਨ ਹੋਣਾ। ਪ੍ਰਭ ਕੀ ਉਸਤਤ ਕਰੋ ਸੰਤ ਮੇ। ਸਾਵਧਾਨ ਇਕਾਗਰ ਚੇਤ। ਹੁਣ ਦੂਸਰਾ ਅਨੁਕਤਾ ਮੈਂ ਬਿਆਨ ਕਰਾਂ। ਸਾਵਧਾਨੀ ਖਤਰਿਆਂ ਦੇ ਵਿੱਚ ਵੱਧਦੀ ਏ ਉਂਝ ਨਹੀਂ ਵੱਧਦੀ ਮਨੁੱਖ ਨੂੰ ਪਤਾ ਹੋਵੇ ਖਤਰਾ ਹੈ ਜੈਸੇ ਜ਼ਮੀਨ ਦੇ ਉਤੇ ਅਸੀਂ ਚੱਲਦੇ ਆ ਬੇਖੌਫ ਹੋ ਕੇ ਇਸ ਵਾਂਗ ਸਾਵਧਾਨ ਵੀ ਨਹੀਂ ਹੁੰਦੇ ਚੱਲ ਰਹੇ ਪਰ ਕੋਈ ਮਨੁੱਖ ਪਹਾੜ ਦੀ ਸ਼ਿਖਰ ਤੇ ਚੜ ਰਿਹਾ ਹੈ ਤੇ ਦੋਵੇਂ ਪਾਸੇ ਖਾਈਆਂ ਨੇ ਪੂਰੀ ਸਾਵਧਾਨੀ ਨਾਲ ਚੜ ਰਿਹਾ ਹੈ ਕਿਉਂ ਉਹਨੂੰ ਪਤਾ ਹੈ ਥੋੜਾ ਜਿਹਾ ਵੀ ਅਚੇਤ ਹੋਇਆ ਤੇ ਗਿਆ ਖਾਈ ਗਿਆ ਖਾਈ ਮੈਂ ਉਹਨਾਂ ਕਾਰੀਗਰਾਂ ਬਾਰੇ ਪੜਿਆ ਸੁਣਿਆ ਟੀਵੀ ਦੇ ਡਿਸਕਵਰੀ ਵਿੱਚ ਮੈਂ ਇੱਕ ਐਸਾ ਦੇਖਿਆ ਦ੍ਰਿਸ਼ ਉਹਨਾਂ ਦੇ ਬਾਰੇ ਜੋ ਜੋ 4 400 ਫੁੱਟ ਬੁਲੰਦੀਆਂ ਤੇ ਕੰਮ ਕਰਦੇ ਨੇ ਬਿਲਡਿੰਗਾਂ ਵਿੱਚ ਉਚਾਈਆਂ ਤੇ ਪਹੁੰਚ ਕੇ ਹਜ਼ਾਰ ਹਜ਼ਾਰ ਫੁੱਟ ਉੱਚੇ ਪਹੁੰਚ ਕੇ ਤੇ ਕੰਮ ਕਰਨਾ ਹੌਫ ਨਾ ਪੈਦਾ ਹੋਵੇ ਖਤਰਾ ਨਾ ਪੈਦਾ ਹੋਵੇ ਅੰਦਰ ਡਰਾਉਣੀਆਂ ਬਿਰਤੀਆਂ ਦਾ ਜਨਮ ਨਾ ਹੋ ਪਹਿਲੇ ਐਸੇ ਲੋਕਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਤਖਤਾ ਜ਼ਮੀਨ ਤੋਂ 10 ਫੁੱਟ ਉੱਚਾ ਕਰਕੇ ਉਦੇ ਤੇ ਉਹਨਾਂ ਨੂੰ ਚਲਾਇਆ ਜਾਂਦਾ ਹੈ ਫਿਰ 20 ਫੁੱਟ ਉੱਚਾ ਕਰਕੇ ਫਿਰ 30 ਫੁੱਟ ਉੱਚਾ ਕਰਕੇ ਤੇ 40 ਫੁੱਟ ਉੱਚਾ ਕਰਕੇ ਫਿਰ 50 ਫੁੱਟ ਉੱਚਾ ਕਰਕੇ ਜਉਂ ਮੇਂ ਪੜਿਆ ਜੈਸੇ ਜੈਸੇ ਉਚਾਈ ਵਧਦੀ ਜਾ ਰਹੀ ਹੈ ਉਹ ਜਿਹੜਾ ਟ੍ਰੇਨਿੰਗ ਦਿੰਦਾ ਹੈ ਉਸਤਾਦ ਉਹ ਖਾਮੋਸ਼ ਹੁੰਦਾ ਹੁੰਦਾ ਜਾ ਰਿਹਾ ਕੁਝ ਸੁਝਾਅ ਨਹੀਂ ਦੇਣਾ ਪਰ 10 ਫੁੱਟ ਤੇ ਜਿਹੜਾ ਤਖਤ ਹੈ ਬੜੇ ਸੁਝਾਅ ਦਿੰਦਾ ਇੰਜ ਚੱਲਣਾ ਪੈਰ ਇੰਜ ਰੱਖਣਾ ਤਾਂ ਕਿ ਗਿਰ ਨਾ ਜਾਵੇ 20 ਫੁੱਟ 30 ਫੁੱਟ ਤੱਕ ਸੁਝਾਉ ਦੇਂਦਾ ਅੱਗੋਂ ਨਹੀਂ ਦੇਂਦਾ ਅੱਗੋਂ ਚੁੱਪ ਹੋ ਜਾਂਦਾ ਹੈ ਉਹ ਖਤਰਾ ਤੇ ਅੱਗੋਂ ਹੈ 10 ਫੁੱਟ ਤੋਂ ਗਿਰਿਆ ਤੇ ਮਾੜੀ ਮੋਟੀ ਖਰਾਸ਼ ਹੀ ਆਵੇਗੀ 20 30 ਫੁੱਟ ਤੋਂ ਵੀ ਗਿਰਿਆ ਤੇ ਹੋ ਸਕਦਾ ਹੈ ਬਚ ਜਾਏ ਹੁਣ 40 50 60 70 ਫੁੱਟ ਤੋਂ ਗਰੇ ਤੇ ਜਿਕਨਾ ਚੂਰ ਹੋਵੇਗਾ ਉੱਥੇ ਮਾਸਟਰ ਸੁਝਾਉ ਦੇਣਾ ਬੰਦ ਕਰ ਦਿੰਦਾ ਹੈ ਖਾਮੋਸ਼ ਹੋ ਜਾਂਦਾ ਹੈ ਚੁੱਪ ਕਰ ਜਾਂਦਾ ਹੈ ਜਦ ਕਿ ਤਾਰਕਿਕ ਬੰਦਾ ਕਹੇਗਾ ਇਥੇ ਤੇ ਹੁਣ ਸੁਜਾਓ ਚਾਹੀਦਾ ਹੁਣ ਤੇ ਵਿਚਾਰਾ ਖਤਰੇ 'ਚ ਹੁਣ ਤੇ 70 ਫੁੱਟ 80 ਫੁੱਟ ਹੁਣ ਤੇ ਸੁਜਾਓ ਦੇਣੇ ਚਾਹੀਦੇ ਨੇ ਕਿਵੇਂ ਪੈਰ ਰੱਖੇ ਸਾਵਧਾਨੀ ਨਾਲ ਚਲੇ ਬਾਰ ਬਾਰ ਉਹਨੂੰ ਸੁਚੇਤ ਕਰਨਾ ਚਾਹੀਦਾ ਪਰ ਮੇਰੇ ਪੜਨ ਦੇ ਚ ਆਇਆ ਤੇ ਸੁਣਨ ਦੇ ਚ ਆਇਆ ਉਥੇ ਤੇ ਮਨੁੱਖ ਆਪੇ ਹੀ ਸੁਚੇਤ ਹੋ ਜਾਂਦਾ ਹੈ ਕਿਉਂਕਿ ਖਤਰਾ ਹੈ खतरा उसचेत कर देता है उसे सुझाव देने की जोड़ नहीं आप ही सावधान है वनू पता है थोड़ा मैं अचेत हो गया थले दस फुट त जब चलता है पूरा सावधान नहीं चलता नहीं चलता पता है चलो गिर भी गए तो कोई गल नहीं और पहले पहले दस भीह फुट देते जब चलना सिखाते हैं थले बकायदा गद्दे भी लाए आज अगर गिरे तो चोट भी ना लगे हैवी मैरिज कर चोट भी ना लगे तो दस फी फुट तक तो मनुख अचेत चल सकता अचेत तो चलता क्योंकि खतरा ही नहीं है डर ही नहीं खौफ ही नहीं है, है। कई थावान ये मनोविग्ञानिक नुक्ता ट्रैफिक वाले भी वरतते हैं किधरे मोड़ किधरे लहाई ते ਕਿਦਰੀ ਚੜਾਈ ਤੇ ਕੀ ਲਿਖਦੇ ਨੇ ਡੇਂਜਰ ਖਤਰਾ ਮਨੁੱਖ ਦੂਰੋਂ ਪੜ ਕੇ ਸਾਵਧਾਨ ਹੋ ਜਾਂਦਾ ਵੇ ਗੱਡੀ ਢੰਗ ਨਾਲ ਚੱਲੇ ਪਾਵੇਂ ਖਤਰਾ ਤੇ ਕੁਝ ਵੀ ਨਹੀਂ ਮੋੜ ਹੈ ਇਹ ਹੈ ਲਹਾਈ ਹੈ ਚੜਾਈ ਹੈ ਰੋਜ਼ ਚੱਲਦਾ ਹੈ ਜਰਾ ਇੱਥੇ ਸਾਵਧਾਨ ਹੋ ਜਾ ਜਿਵੇਂ ਪਿੱਛੇ ਬੇਸਾਵਧਾਨੀ ਨਾਲ ਚਲਾਉਂਦਾ ਆਇਆ ਹੈ ਅਚੇਤ ਬਣੇ ਨਾਲ ਚਲਾਉਂਦਾ ਆਇਆ ਹੈ ਅਗਰ ਉਸ ਤਰ੍ਹਾਂ ਦੇ ਨਾਲ ਚੱਲੇ ਤੇ ਹੋ ਸਕਦਾ ਇੱਥੇ ਕੋਈ ਐਕਸੀਡੈਂਟ ਹੋ ਜਾ ਲਿਖ ਦਿੱਤਾ ਜਾਂਦਾ ਡੇਂਜਰ ਖਤਰਾ ਉਹਨੂੰ ਪੜ ਕੇ ਮਨੁੱਖ ਸਾਵਧਾਨ ਹੋ ਜਾਂਦਾ ਹੈ ਹੁਣ ਮਨੋਚਿੰਤਕ ਵੀ ਇਸ ਨਾਲ ਸਹਿਮਤ ਨੇ ਮਹਾਪੁਰਸ਼ અવਤਾਰ ਤੇ ਇਸ ਨੁਕਤੇ ਨੂੰ ਆਧ ਕਾਲ ਤੋਂ ਅਪਣਾਦੇ ਰਹੇ ਨੇ ਜਿੱਥੇ ਮਨੁੱਖ ਨੂੰ ਖਤਰਾ ਮਹਿਸੂਸ ਹੁੰਦਾ ਹੈ ਡਰ ਮਹਿਸੂਸ ਹੁੰਦਾ ਹੈ ਮਨੁੱਖ ਸਾਵਧਾਨ ਉੱਥੇ ਹੁੰਦਾ ਹੈ ਉੱਥੇ ਹੁੰਦਾ ਜਿੱਥੇ ਖਤਰਾ ਨਹੀਂ ਇਥੇ ਡਰ ਨਹੀਂ ਉੱਥੇ ਮਨੁੱਖ ਅਚੇਤ ਹੋ ਜਾਂਦਾ ਹੈ ਅਸਾਵਧਾਨ ਹੋ ਜਾਂਦਾ ਹੈ ਉਸਤਾਦ ਦਾ ਡਰ ਹੀ ਨਹੀਂ ਅੱਜ ਕਾਲਜ ਤੇ ਸਕੂਲਾਂ 'ਚ ਡਰ ਨਹੀਂ ਰਹਿ ਗਿਆ ਤੇ ਅੱਜ ਪੜਾਈ ਦਾ ਮਿਆਰ ਤੇ ਬਿਲਕੁਲ ਥੱਲੇ ਚਲਾ ਗਿਆ ਬਿਲਕੁਲ ਥੱਲੇ ਚਲਾ ਗਿਆ ਅੱਜ ਕਿਸੇ ਹੱਦ ਤੱਕ ਮਾਂ-ਬਾਪ ਦਾ ਵੀ ਡਰ ਬੱਚਿਆਂ ਨੂੰ ਨਹੀਂ ਰਿਹਾ ਸੋ ਜੀਵਨ ਤੇ ਬੜਾ ਥੱਲੇ ਚਲਾ ਗਿਆ ਮਨੁੱਖ ਸੁਚੇਤ ਹੋਵੇਗਾ ਕਿਦਰੇ ਮਾਂ ਬਾਪ ਦਾ ਡਰ ਕਿਦਰੇ ਉਸਤਾਦ ਦਾ ਡਰ ਪੂਰਨ ਤੌਰ ਤੇ ਸਾਵਧਾਨ ਤੇ ਸੁਚੇਤ ਹੋਵੇਗਾ ਪ੍ਰਮਾਤਮਾ ਦਾ ਡਰ ਈਸ਼ਵਰ ਦਾ ਡਰ ਭੈ ਮਨੁੱਖ ਨੂੰ ਸੁਚੇਤ ਕਰਦਾ ਹੈ ਸਾਵਧਾਨ ਕਰਦਾ ਹੈ ਕੋਈ ਵੀ ਕੰਮ ਪੂਰਨ ਤੌਰ ਤੇ ਸਿਰੇ ਚਾੜਨਾ ਹੋਵੇ ਸਾਵਧਾਨੀ ਤੋਂ ਬਿਨਾ ਨਹੀਂ ਚੜਦਾ ਸੁਚੇਤ ਪਣੇ ਤੋਂ ਬਿਨਾ ਨਹੀਂ ਚੜਦਾ ਮੈਂ ਦੇ ਦਲੀਲ ਜੋ ਮੈਂ ਫੜੇ ਸਾਹਮਣੇ ਰੱਖੀਏ ਪਕੜ ਵਿੱਚ ਆਈ ਹੋਵੇ। ਤੇ ਡਰ ਦੇ ਪਿੱਛੇ ਕੇਵਲ ਮੌਤ ਹੀ ਆਉਂਦੀ ਹੈ। ਮੌਤ ਹੀ ਆਉਂਦੀ ਹੈ। ਡਰ ਮਨੁੱਖ ਨੂੰ ਰੋਕਦਾ ਹੈ। ਮੈਂ ਅੱਗ ਦੇ ਵਿੱਚ ਹੱਥ ਨਹੀਂ ਪਾਣਾ। ਡਰ ਹੈ ਕਿਉਂ? ਹੱਥ ਜਲ ਜਾਏਗਾ। ਮੈਂ ਸੱਪ ਦੇ ਮੂੰਹ ਵਿੱਚ ਉਂਗਲ ਨਹੀਂ ਪਾਣੀ। ਕਟ ਖਾਏਗਾ, ਮੌਤ ਹੋ ਜਾਏਗੀ। ਮੈਂ ਮਰ ਜਾਵਾਂਗਾ ਜਿੱਥੇ ਜਿੱਥੇ ਵੀ ਔਰ ਜਿਸ ਤੋਂ ਮਨੁੱਖ ਦੇ ਅੰਦਰ ਮੌਤ ਦਾ ਭੈ ਪੈਦਾ ਹੁੰਦਾ ਉੱਥੇ ਸਾਵਧਾਨ ਹੋ ਜਾਂਦਾ ਹੈ ਸੱਪ ਦੇ ਪ੍ਰਤੀ ਸਾਵਧਾਨ ਸਾਵਧਾਨ ਹੋ ਜਾਂਦਾ ਹੈ ਅਗਨੇ ਪ੍ਰਤੀ ਸਾਵਧਾਨ ਹੋ ਜਾਂਦਾ ਹੈ ਗਹਿਰੇ ਪਾਣੀਆਂ ਦੇ ਪ੍ਰਤੀ ਸਾਵਧਾਨ ਹੋ ਜਾਂਦਾ ਹੈ ਦਾਸ ਪਿੱਛੋਂ ਜਿਸ ਇਲਾਕੇ ਚੋਂ ਆਇਆ ਇੱਕ ਦਰਿਆ ਵਗਦਾ ਸੀ ਉਹਨੂੰ ਟੋਚੀ ਕਹਿੰਦੇ ਸਨ ਗੰਬੀਲਾ ਵੀ ਕਹਿੰਦੇ ਇਹ ਕੋਈ ਅੱਦੇ ਮਿਲਤੇ ਦੂਸਰਾ ਦਰਿਆ ਸੀ ਕੁਰਮ ਇਹ ਦੋ ਦਰਿਆਵਾਂ ਦੇ ਪਾਰ ਦੋ ਮੁਲਕ ਸਨ ਈਰਾਨ ਤੇ ਅਫਗਾਨਿਸਤਾਨ ਬਸ ਇਹ ਦੋ ਦਰਿਆਈ ਹਿੰਦੁਸਤਾਨ ਤੇ ਈਰਾਨ ਵੀ ਵੰਡ ਕਰਦੇ ਨੇ ਹਿੰਦੁਸਤਾਨ ਤੇ ਅਫਗਾਨਿਸਤਾਨ ਵੀ ਵੰਡ ਕਰਦੇ ਸਨ ਅਠ ਮਹੀਨੇ ਦਰਿਆਏ ਗਮਿਲੇ ਵਿੱਚ ਪਾਣੀ 1 ਫੁੱਟ ਤੋਂ ਜ਼ਿਆਦਾ ਨਹੀਂ ਆਉਂਦਾ ਸੀ ਵਗਦਾ ਸੀ ਨੇ ਇਸ਼ਨਾਨ ਕਰਨ ਵੀ ਜਾਂਣਾ ਰੋਜ਼ ਪਾਰ ਕਰ ਜਾਂਦੇ ਸੀ ਲੰਘ ਜਾਂਦੇ ਪਰ ਚਾਰ ਮਹੀਨੇ ਬਰਸਾਤਾਂ ਦੇ ਦਿਨ ਉਹਦੇ ਚ ਪਾਣੀ 20 ਫੁੱਟ 30 ਫੁੱਟ ਤੱਕ ਹੋ ਜਾਂਦਾ ਸੀ ਬੜਾ ਗਹਿਰਾ ਉਹਨਾਂ ਦੇ ਨਾਲ ਛੋਟੇ ਬੱਚੇ ਤੇ ਇਸ਼ਨਾਨ ਕਰਨ ਵੀ ਨਹੀਂ ਜਾਂਦੇ ਸੀ ਕਿਦਰੇ ਬਹਾਅ ਉਹਦੇ ਚ ਬਹਿ ਨਾ ਜਾਏ ਡਰ ਤੇ ਜੇ ਇਸ਼ਨਾਨ ਕਰਦੇ ਸੰ ਤੇ ਸਾਵਧਾਨੀ ਨਾਲ ਜਦ ਇੱਕ ਫੁੱਟ ਪਾਣੀ ਹੋਵੇ ਕੋਈ ਸਾਵਧਾਨੀ ਨਹੀਂ ਕੋਈ ਸੁਚੇਤਪਣਾ ਨਹੀਂ ਅਚੇਤਪਣੇ ਦੀ ਲੰਗ ਜਾਂਦੇ ਸੇ ਰੋਜ਼ ਰੋਜ਼ ਮਨੁੱਖ ਅਸਾਵਧਾਨ ਹੁੰਦਾ ਜਾ ਰਿਹਾ ਹੈ ਅਚੇਤ ਹੁੰਦਾ ਜਾ ਰਿਹਾ ਹੈ ਭਾਵੇਂ ਸਕੂਲ ਨੇ ਕਾਲਜ ਨੇ ਯੂਨੀਵਰਸਟੀਆਂ ਨੇ ਅਚੇਤਪਣਾ ਵਧ ਰਿਹਾ ਹੈ ਘਟ ਨਹੀਂ ਰਿਹਾ ਮਨੁੱਖ ਅਸਾਵਧਾਨ ਹੁੰਦਾ ਜਾ ਰਿਹਾ ਹੈ ਨਿਰਭੈ ਹੁੰਦਾ ਜਾ ਰਿਹਾ ਹੈ ਇਸ ਵਾਸਤੇ ਸਾਵਧਾਨੀ ਹਟਦੀ ਜਾ ਰਹੀ ਹੈ ਸੈਂਕੜੇ ਦਫਾ ਆਖੀ ਜਾਓ ਬਾਣੀ ਪੜੋ ਸਾਵਧਾਨੋ ਕੈ ਸੰਗਤ ਵਿੱਚ ਬੈਠੋ ਸਾਵਧਾਨੋ ਕੈ ਮਹਾਰਾਜ ਦੀਆਂ ਪੰਕਤੀਆਂ ਵੀ ਸੁਣਾਓ ਰੱਬ ਕੇ ਉਸਤਤ ਕਰੋ ਸਾਵਧਾਨ ਪ੍ਰਭ ਕੇ ਉਸਤਤ ਕਰੋ ਸੰਤ ਮੇ ਸਾਵਧਾਨ ਇਕਾਗਰ ਚ ਕਿਵੇਂ ਇਕਾਗਰ ਕਰੀਏ ਕਿਵੇਂ ਸਾਵਧਾਨੀ ਦਰ ਤੋਂ ਬਿਨਾ ਬਨਕ ਸਾਵਧਾਨ ਨਹੀਂ ਹੋ ਸਕਦਾ ਹੁਣ ਪੰਕਤੀਆਂ ਵੀ ਮੈਂ ਤੁਹਾਡੇ ਸਾਹਮਣੇ ਰੱਖਦੇ ਆਂ ਭੈ ਬਿਨ ਭਗਤ ਨ ਹੋਵੈ ਜੇ ਅਨੇਕ ਕਰੇ ਸਿੰਗਾ ਪਹਿ ਤੋ ਬਿਨਾ ਭਗਤੀ ਨਹੀਂ ਹੁੰਦੀ ਹੁੰਦੀ ਨਹੀਂ ਤੋ ਭੈ ਕਿਸ ਦਾ ਪਰਮਾਤਮਾ ਦਾ ਉਹਦੀ ਸਮਝ ਕੋਈ ਨਹੀਂ ਉਹਦਾ ਪਤਾ ਕੋਈ ਨਹੀਂ ਉਹ ਦਿਖਾਈ ਨਹੀਂ ਦੇਦਾ ਇਸ ਵਾਸੇ ਪਤਾ ਹੈ ਮਹਾਰਾਜ ਕੀ ਕਿੰਦਰ ਭੈ ਤੇ ਨਿਰਭਉ ਦਰਸਾ ਭਰੇ जिसको तो भय खाना चाहिए उसको तो निर्भय है निर्भय बस बंदे का भय है कानून का भय है बाकी भय कोई नहीं अजोका समाज जो जी रहा है मनुखों दे भय करके मनुख मनुख तो डर या मनुख थोड़ा बहुत डर महसूस कर रहा है कानून का बहुता नहीं थोड़ा बहुत समर्थ से शक्तिशाली मनुख ਜਿਹਦੇ ਸਾਹਮਣੇ ਆਮ ਬੰਦੇ ਕਮਜ਼ੋਰ ਨੇ ਉਹਦੇ ਅੰਦਰ ਬੰਦਿਆਂ ਦਾ ਭੈ ਨਹੀਂ ਰਹਿੰਦਾ ਸ਼ਕਤੀਸ਼ਾਲੀ ਤਾਕਤਵਰ ਮਨੁੱਖ ਜਿਹਦੇ ਸਾਹਮਣੇ ਕਾਨੂੰਨ ਦਾ ਭੈ ਵੀ ਨਹੀਂ ਰਹਿੰਦਾ ਇਸ ਵਾਸਤੇ ਤਾਕਤਵਰ ਮਨੁੱਖ ਬਰਸਤ ਹੋ ਜਾਂਦੇ ਨੇ ਚੋਰ ਹੋ ਜਾਂਦੇ ਨੇ ਦਕੈਤ ਹੋ ਜਾਂਦੇ ਨੇ ਦੁਰਾਚਾਰੀ ਹੋ ਜਾਂਦੇ ਨੇ ਵੇ ਵਿਚਾਰੀ ਹੋ ਜਾਂਦੇ ਨੇ ਉਹਨਾਂ ਦੀ ਤਾਕਤ ਉਹਨਾਂ ਦੀ ਸ਼ਕਤੀ ਇਹ ਸਭ ਕੁਝ ਨੂੰ ਧੱਕ ਦੇ ਲੀ ਗਏ ਬੰਦੇ ਦਾ ਤੇ ਭੈ ਹੀ ਨਹੀਂ ਕਿਉਂਕਿ ਬੰਦੇ ਮੇਰੇ ਸਾਹਮਣੇ ਕਮਜ਼ੋਰ ਨੇ ਮੇਰੇ ਕੋਲ ਤਾਕਤ ਹੈ ਕਾਨੂੰਨ ਮੇਰੇ ਹੱਥਾਂ 'ਚ ਇਹ ਦੋਪ ਹੈ ਕਾਨੂੰਨ ਤੇ ਬੰਦੇ ਦਾ ਹੈ ਥੋੜਾ ਬਹੁਤ ਬੰਦੇ ਨੂੰ ਬੰਦਾ ਬਣਾ ਕੇ ਰੱਖਦੇ ਨੇ ਇਹ ਵੀ ਮੈਰਜ਼ ਕਰਦੇ ਬੰਦੇ ਦਾ ਭੈ ਨਹੀਂ ਤਾਂ ਮਨੁੱਖ ਦੇ ਅੰਦਰ ਬੰਦਾ पण ਖਤਮ ਹੋ ਜਾਂਦਾ ਹੈ ਕਾਨੂੰਨ ਦਾ ਭੈ ਨਹੀਂ ਤੇ ਬੰਦਾ पण ਤੇ ਰੰਦਾ ਹੀ ਨਹੀਂ वैशी हो ਜਾਂਦੇ ਨੇ ਬਹੁਤ ਸ਼ਕਤੀਸ਼ਾਲੀ ਤੇ ਤਾਕਤਵਰ ਮਨੁੱਖ ਜੈਵੀ ਮੈਰਜ ਕਰਦੇ ਪਰ ਉਹਨਾਂ ਦੀ ਤਾਕਤ ਉਹਨਾਂ ਦੀ ਸਟਾ ਉਸ तमाम वैशीਪਣੇ ਨੂੰ ਢੱਕ ਦਿੰਦੀ ਹੈ ਢੱਕ ਦਿੰਦੀ ਹੈ ਇੱਕੋ ਹੀ ਤ ਹੈ ਜਿਹਦੇ ਵਿੱਚ ਮਨੁੱਖ ਸਾਵਧਾਨ ਹੋ ਸਕਦਾ ਹੈ ਤੇ ਮਨੁੱਖ ਦੇ ਅੰਦਰ ਮਨੁੱਖਤਾ ਦਾ ਜਨਮ ਹੋ ਸਕਦਾ ਹੈ ਉਹ ਹੈ ਮੌਤ ਦਾ ਭੈ ਜੇ ਮੇਰੀ ਮੌਤ ਹੋਣੀ ਹੈ ਮੈਂ ਮਰਨਾ ਹੈ ਮਰਨਾ ਮੌਲਏ ਮਰਣਾ ਇਸ ਵਾਸਤੇ ਸੰਤ ਜਨਾਂ ਨੇ ਅਵਤਾਰਾਂ ਨੇ ਭਗਤਾ ਨੇ ਬਾਰ ਬਾਰ ਮੌਤ ਦਾ ਜ਼ਿਕਰ ਕੀਤਾ ਹੈ ਤੇ ਅਕਸਰ ਮੌਤ ਤੋਂ ਪਹਿਲੇ ਬੁਢੇਪਾ ਤੋਂ ਬੁਢੇਪੇ ਦੀ ਕਮਜ਼ੋਰੀ ਦਾ ਜ਼ਿਕਰ ਕੀਤਾ ਹੈ ਮਜਬੂਰੀ ਦਾ ਜ਼ਿਕਰ ਕੀਤਾ ਹੈ ਪੀੜਾ ਦਾ ਜ਼ਿਕਰ ਕੀਤਾ ਹੈ ਦਰਦ ਦਾ ਜ਼ਿਕਰ ਕੀਤਾ ਤਾਂ ਕਿ ਇਹ ਦਰਦ ਦਾ ਭੈ ਇਹਨੂੰ ਸਾਵਧਾਨ ਰੱਖੇ ਭੈ ਤਾਂ ਬਿਨਾਂ ਮਨੁੱਖ ਸਾਵਧਾਨ ਨਹੀਂ ਆਉਂਦਾ ਆਉਂਦਾ ਹੈ ਸਾਵਧਾਨੀ ਨਾਲ ਪਹਾੜਾਂ ਦੀ ਚੜਾਈ ਤੇ ਜਦ ਚੜਦਾ ਹੈ ਇਧਰ ਵੀ ਖਾਈ ਹੈ ਇਧਰ ਵੀ ਖਾਈ ਹੈ ਬੜੀ ਸਾਵਧਾਨੀ ਨਾਲ ਚੱਲਦਾ ਹੈ ਜ਼ਮੀਨ ਦੇਤੇ ਤੇ ਮਨੁੱਖ ਅਚੇਤ ਚੱਲਦਾ ਪਿਆ ਕੋ ਗਿਰਨ ਦਾ ਡਰ ਹੀ ਨਹੀਂ ਹੈ ਮੈਂ ਫਿਰ ਅਰਜ਼ ਕਰਾਂ ਸਾਵਧਾਨੀ ਉੱਥੇ ਮਨੁੱਖ ਦੀ ਆਉਂਦੀ ਹੈ ਜਿੱਥੇ ਭੈ ਹੋਵੇ ਮੌਤ ਦਾ ਭੈ ਹੈ ਬੁਢੇ ਪੇ ਦਾ ਭੈ ਹੈ ਇਹ ਮਨੁੱਖ ਜੋ ਬਾਣੀ ਪੜ੍ਹੇਗਾ ਕਿ ਜੀਵ ਦੇ ਅੰਦਰ ਬੁਢੇਪੇ ਤੇ ਮੌਤ ਦਾ ਭੈ ਨਹੀਂ ਉਹ ਜੋ ਬਾਣੀ ਪੜੇਗਾ ਦੋਹਾਂ ਦੇ ਜ਼ਮੀਨ ਆਸਮਾਨ ਦਾ ਅੰਤਰ ਹੈ ਜਿਵੇਂ ਜਨਮ ਤੇ ਮਰਨ ਦੇ ਅੰਤਰ ਹੈ ਇਹਨਾਂ ਦੋ ਬਾਣੀ ਪੜਨ ਵਾਲਿਆਂ 'ਚ ਵੀ ਅੰਤਰ ਹੈ ਇੱਕ ਦੇ ਸਾਹਮਣੇ ਬੁਢੇਪੇ ਦੀ ਮਜਬੂਰੀ ਹੈ ਇੱਕ ਦੇ ਸਾਹਮਣੇ ਮੌਤ ਦਾ ਭੈ ਹੈ ਇਹ ਜਪ ਕਰ ਰਿਹਾ ਬਾਣੀ ਜਪ ਰਿਹਾ ਇੱਕ ਦੇ ਸਾਹਮਣੇ ਨਹੀਂ ਹੈ ਉਹ ਵੀ ਜਪ ਰਿਹਾ ਇੱਕ ਬਿਲਕੁਲ ਅਚੇਤ ਹੈ ਜ਼ਮੀਨ ਤੇ ਚੱਲ ਰਿਹਾ ਹੈ ਇੱਕ ਸਾਵਧਾਨ ਹੋ ਗਿਆ ਪਹਾੜੀਆਂ ਤੇ ਚੜ ਰਿਹਾ ਸੁਰਤ ਉੱਚੀ ਉੱਠ ਰਹੀ ਹੈ ਉੱਚੀ ਉੱਠ ਰਹੀ ਹੈ ਹੁਣ ਮੈਂ ਅਰਜ਼ ਕਰਾਂ ਭੈ ਡਰ ਖਤਰਾ ਉਤਨੀ ਤਾਦਾਦ ਵਿੱਚ ਵੱਧ ਜਾਏਗਾ ਜਿਤਨੀ ਤਾਦਾਦ ਵਿੱਚ ਕਿਸੇ ਵਸਤੂ ਦੀ ਹਸਤੀ ਦੀ ਅਹਿਮੀਅਤ ਵੱਧ ਜਾਏ ਖਾਸੀਅਤ ਵੱਧ ਜਾਏ ਗੁਣ ਵੱਧ ਜਾਏ ਸੁਰਤ ਉੱਚੀ ਹੁੰਦੀ ਜਾ ਰਹੀ ਹੈ ਖਤਰਾ ਵੱਧਾ ਜਾਏਗਾ ਐਸੇ ਮਨੁੱਖ ਦੇ ਅੰਦਰ ਭੈ ਮੌਤ ਦਾ ਭੈ ਬੁਢੇਪੇ ਦਾ ਤੇ ਭੈ ਫਿਰ ਪ੍ਰਮਾਤਮਾ ਦਾ ਵੱਧਾ ਜਾਏਗਾ ਵੱਧਾ ਜਾਏਗਾ ਸਾਵਧਾਨ ਹੁੰਦਾ ਜਾਏਗਾ ਪਵਿੱਤਰ ਹੁੰਦਾ ਜਾਏਗਾ ਨਿਰਮਲ ਹੁੰਦਾ ਜਾਏਗਾ ਇਹ ਭੈ ਇਸ ਨੂੰ ਪਾਵਨ ਕਰੇਗਾ ਇਹ ਭੈ ਇਸ ਨੂੰ ਜੋ ਹੈ ਪਵਿੱਤਰ ਕਰੇਗਾ ਗਰੀ ਨਹੀਂ ਬੈ ਨਹੀਂ ਮੈਂ ਫਿਰ ਅਰਜ਼ ਕਰਾਂ ਅਗਰ ਮਨੁੱਖ ਦੇ ਅੰਦਰ ਥੋੜਾ ਬਹੁਤ ਮਨੁੱਖਤਾ ਦੀ ਅੰਸ਼ ਹੈ ਕਿ ਸੰਸਾਰ ਚੱਲਦਾ ਪਿਆ ਹੈ ਇਹ ਕਾਨੂੰਨ ਦੇ ਬੈ ਨਾਲ ਜਾਂ ਬੰਦਿਆਂ ਦੇ ਬੈ ਨਾਲ ਗੋਲਕ ਦੇ ਚੋਰੀ ਨਹੀਂ ਕਰਨੀ ਕਿਉਂਕਿ ਬੰਦੇ ਬੈਠੇ ਨੇ ਫਿਰ ਕਾਨੂੰਨ ਵੀ ਹੈ ਨਾ ਬੰਦਿਆਂ ਦਾ ਹੈ ਨਾ ਕਾਨੂੰਨ ਦਾ ਹੈ ਮੇਰੇ ਖਲ ਕਿਸੇ ਮੰਦਰ ਮਸਜਿਦ ਗੁਰਦੁਆਰੇ ਦੀ ਗੋਲਕ ਸਾਵਧਾਨ ਨਹੀਂ ਰਹੇਗੀ ਗੁਰੂ ਦੇ ਹੈ ਕਿ ਪ੍ਰਭੂ ਦੇ ਬਹਿ ਕਰਕੇ ਗੋਲ ਕਾ ਨਹੀਂ ਬਚਦਿਆਂ ਬੰਦੇ ਦੇ ਪੈ ਕੜ ਕੇ ਕਾਨੂੰਨ ਦੇ ਗੁਰੂ ਦੇ ਬਹਿ ਦੇ ਪ੍ਰਮਾਤਮਾ ਦੇ ਬਹਿ ਕਰਕੇ ਇਹ ਦੁਕਾਨਾਂ ਦੇ ਤਾਲੇ ਸਾਵਧਾਨ ਨਹੀਂ ਰਹਿੰਦੇ ਕਿ ਬੰਦੇ ਦਾ ਬਹਿ ਕਾਨੂੰਨ ਦਾ ਬਹਿ ਤਾਲੇ ਨਹੀਂ ਟੁੱਟਦੇ ਪੁਲਿਸ ਹੈ ਅਟਕੜੀਆਂ ਨੇ ਜੇਲ੍ਹ ਹੈ ਬੰਦਾ ਅਸੂਅ ਸੇ ਤਾਲੇ ਰਾਤ ਨੂੰ ਮਾਰ ਕੇ ਆਂਦੇ ਆਂਦਾ ਦੁਕਾਨ ਨੂੰ ਸਵੇਰੇ ਮਿਲਦੇ ਨੇ ਠੀਕ ਹੈ ਤਾਲੇ ਲੱਗੇ ਹੋਏ ਨੇ ਕਿ ਆਪ ਪਰਮਾਤਮਾ ਦੇ ਭੈ ਨੇ ਬਚਾ ਦਿੱਤੇ ਨੇ ਸਾਡੀ ਦੁਕਾਨ ਨੂੰ ਬਚਾਇਆ ਹੈ ਨਹੀਂ ਇਹ ਬੰਦੇ ਦਾ ਵਹਿ ਇਹ ਕਾਨੂੰਨ ਦਾ ਵਹਿ ਕਿ ਦੋਵੇਂ हट ਜਾਂ ਤਾਂ ਇੱਕ ਦੁਕਾਨ ਵੀ ਸਾਬਤ ਨਹੀਂ ਮਿਲੇਗੀ ਸਾਰਿਆਂ ਦੇ ਤਾਲੇ ਟੁੱਟ ਜਾਣਗੇ ਸਾਰਿਆਂ ਦਾ ਸਾਜ਼ੋ ਸਮਾਨ ਜੋ ਹੈ ਲੁੱਟਿਆ ਜਾਏਗਾ ਥੋੜਾ ਬਹੁਤ ਜੋ ਮਨੁੱਖ ਆਪਣੇ ਹੱਥਾਂ ਨੂੰ ਪੈਰਾਂ ਨੂੰ ਆਪਣੇ ਜੀਵਨ ਨੂੰ ਅਸ਼ੁਭ ਕਰਮਾਂ ਤੋਂ ਰੋਕਦਾ ਹੈ ਬੰਦੇ ਤੋਂ ਡਰਦੇ ਆ ਕਾਨੂੰਨ ਤੋਂ ਡਰਦਾ ਹੋਇਆ ਕਾਨੂੰਨ ਵਿਆਪਕ ਨਹੀਂ ਬੰਦੇ ਦਾ ਭੈ ਵਿਆਪਕ ਨਹੀਂ ਐ ਸਵਾਸਤੇ ਮਨੁੱਖ ਦਾ ਇਹ ਸਾਵਧਾਨ ਹੋਣਾ ਤੇ ਨਿਰਮਲ ਹੋਣਾ ਵੀ ਬਾਰੋਂ-ਬਾਰੋਂ ਹੈ ਉਪਰੋਂ-ਉਪਰੋਂ ਹੈ ਇਹ ਬਾਹਰੋਂ ਤੇ شریف ਹੈ ਅੰਦਰੋਂ ਚੋਰ ਹੈ ਤੇ ਬਾਹਰੋਂ ਤੇ شریف ਹੈ ਅੰਦਰੋਂ ਡਕੈਤ ਇਹ ਬਾਹਰੋਂ ਤੇ شریف ਹੈ ਅੰਦਰੋਂ ਪੂਰਾ ਦੁਰਾਚਾਰੀ ਹੈ ਬੰਦੇ ਦੇ ਭੈਣ ਹੈ ਔਰ ਕਾਲੋਂ ਦੇ ਭੈਣ ਹੈ ਇਹਦੇ ਹੱਥਾਂ ਤੇ ਪੈਰਾਂ ਨੂੰ ਰੋਕੇ ਹੋਇਆ ਹੈ ਤੇ ਇਹ ਮਨ ਨੂੰ ਨਹੀਂ ਰੋਕੇ ਹੋਇਆ ਮਨ ਤੇ ਬੁਰਾ ਸੋਚੀ ਜਾਂਦਾ ਹੈ ਪ੍ਰਮਾਤਮਾ ਦਾ ਭੈ ਮਨ ਦੇ ਚੋਂ ਵੀ ਬੁਰਾਈ ਕੱਢ ਦਿੰਦਾ ਹੈ ਮਨ ਆਪਣੇ ਤੇ ਬੁਰਾ ਮਿਟਾਣਾ ਤੇਖੇ ਸਗਲ ਸੇਸ਼ਟ ਸਾਜਨਾ ਬੁਰਾ ਸਾਰਾ ਹੀ ਮਿਟ ਜਾਂਦਾ ਹੈ ਪ੍ਰਮਾਤਮਾ ਦਾ ਭੈ ਮਿਟਾ ਦਿੰਦਾ ਹੈ ਸਾਰੇ ਸੱਜਣ ਦਿਖਾਈ ਦੇਣ ਲੱਗ ਪੈਂਦੇ ਨੇ ਕਿ ਸੱਜਣ ਦੀ ਕੀ ਜੇਬ ਘਟਣੀ ਤੇ ਸੱਜਣ ਨੂੰ ਕੀ ਮਾਰਨਾ ਸੱਜਣ ਨਾਲ ਕੀ ਧੋਖਾ ਕਰਨਾ ਤੇ ਸੱਜਣ ਨਾਲ ਕੀ ਛਲਕਟ ਕਪੜ ਕਰਨਾ ਪ੍ਰਮਾਤਮਾ ਦਾ ਭੈ ਮਨ ਨੂੰ ਬਦਲਦਾ ਹੈ ਮਨ ਨੂੰ ਰੋਕ ਦਿੰਦਾ ਹੈ ਨਿਰਮਲ ਕਰ ਦਿੰਦਾ ਹੈ